ਹਾਂ ਐਨਡੀਐਲ ਦੀ ਟੀਮ ਆਈ ਨਾਲ ਸਾਡੇ ਇਹ ਕੀ ਆਉਣਾ ਨਹੀਂ ਜੀ ਤੇ ਇਹ ਨਹੀਂ ਆਉਣੇ ਇਹਦੇ ਚੋਰੀ ਦਾ ਡਰਿਆ ਮੁੜ ਕੇ ਜਦੋਂ ਡੇਰੇ ਖਾਲੀ ਹੋ ਜਾਂਦੇ ਨਾ ਬੰਦੇ ਚੱਲ ਪਾਓ ਆਜੋ ਦੇਖ ਦਰਜੀ ਚੱਲ ਆਜੋ ਪਿਠਾ ਲਾਂਗੇ ਨਾ ਆਜੋ ਮਗਰ ਆਜੋ ਹਾਂਜੀ ਹਾਂਜੀ ਮੈਂ ਤਾਂ ਤੁਹਾਡੇ ਦਰਸ਼ਕਾਂ ਨੂੰ ਕੋਈ ਨਹੀਂ ਨਹੀਂ ਤਾਂ ਤੁਸੀਂ ਚੱਲ ਪਾਓ ਨਹੀਂ ਨਹੀਂ ਬਹੁਤ ਬਹੁਤ ਦਾ ਧੰਨਵਾਦ ਤੇ ਇਹੋ ਜਿਹੀ ਔਰਤ ਮੈਂ ਵੇਖੀ ਕੋਈ ਨਹੀਂ ਉਹ ਕੀ ਗੱਲ ਜੀ ਮੈਂ ਮੈਂ ਜਦੋਂ ਦਾ ਤੁਹਾਨੂੰ ਵੇਖਣ ਡਿਆ ਨਾ ਆਪਣੇ ਬੱਚਿਆਂ ਤੋਂ ਛੱਡਿਆ ਵੀ ਆਹ ਵੇਖੋ ਅੱਛਾ ਫੇ ਮੇਰੇ ਇੱਕ ਰਿਕਵੈਸਟ ਮੰਨ ਲਓ ਤੁਸੀਂ ਚੱਲ ਪਾ ਤੁਹਾਡੀ ਗਜ਼ਬਾਨ ਨੂੰ ਕੁਝ ਨਹੀਂ ਹੁੰਦਾ ਪਤਾ ਕੀ ਬੇਟਾ ਸਾਡੇ ਇੰਨੇ ਥੋੜਾ ਜਨਾ ਪਿੱਛੇ ਫਿਰ ਵਾਪਸ ਆਇਆ ਕਿਉਂ ਇਹ ਤੇ ਸਭ ਕਰਿਆ ਵਾਜੂਰੀ ਆ ਆਹ ਹੋਰ ਬੜੇ ਨੇ ਸਮਾਨ ਬੜਾ ਕੋਲ ਆ ਜਾਂਦੀ ਹੁੰਦੀ ਜਿਆਦਾ ਇਹਨੇ ਪਾਣੀ ਚ ਨਹੀਂ ਆਇਆ ਨਹੀਂ ਕੋਈ ਲੇਡੀ ਸਾਹਿਬ ਉਧਰ ਵੀ ਆ ਜੀ ਲੇਡੀਜ਼ ਨੂੰ ਤਾਂ ਭੇਜ ਦਿਓ ਨਹੀਂ ਉਹਨਾਂ ਜਾਣਾ ਨਹੀਂ ਜੇ ਅੱਪਾ ਖਾਣਗੇ ਤਾਂ ਚੱਲ ਜਾਣਗੇ ਲੇਡੀਜ਼ ਨੂੰ ਤਾਂ ਭੇਜ ਦਿਓ ਕਿੰਨੇ ਲੋਕ ਹੈਗੇ ਉੱਥੇ ਸਾਡੇ ਇੱਥੇ ਥੋੜੇ ਥੋੜੇ ਲੋਕ ਨੇ ਇੰਨਾ ਡੇਟਾ ਤੇ ਨਹੀਂ ਹੈਗੇ ਨੇ ਇਹ ਬਾਕੀ ਮੈਡਮ ਲੈ ਗਏ ਅਸੀਂ ਇਹਨਾਂ ਨੂੰ ਪਿੰਡ ਇਹ ਦੋ ਦੋ ਇੱਕ ਦੀ ਰਹਿ ਗਈ ਇਹ ਦੋ ਜੀ ਰੇਖੇ ਨੇ ਇੱਥੇ ਅਮਰੀ ਬਹੁਤ ਨਹੀਂ ਸਾਡਾ ਸਮਾਨ ਰਾਉ ਚੋਰੀ ਕਰਕੇ ਲੈ ਗਏ ਸਾਡੇ ਇਹ ਦੋ ਪਾਣੀ ਸਾਡਾ ਪਾਣੀ ਹੈਗਾ ਕਿਸ ਚੀਜ਼ ਦੀ ਲੋੜ ਹੈ ਮੈਡੀਕਲ ਦੀ ਲੋੜ ਵੀ ਚੱਲਦੀ ਰਹੇਗੀ ਮੈਡੀਕਲ ਕਿੱਟ ਦੀ ਖਰੀਦ ਕਰਦੇ ਆ ਰੱਬ ਨੂੰ ਮੈਂ ਨਹੀਂ ਬੰਦ ਪਲੀਜ਼ ਸਾਡਾ ਕਾਰਜ ਹੈਗਾ ਬਹੁਤ ਵਧੀਆ ਬਹੁਤ ਬਹੁਤ ਧੰਨਵਾਦ ਨਹੀਂ ਨਹੀਂ ਸਾਡਾ ਫਰਜ਼ ਹੈਗਾ ਜੀ ਬਾਬਾ ਜੀ ਵੱਡੀਆਂ ਵੱਡੀਆਂ ਗੱਲਾਂ ਕਰਦੇ ਤੇ ਤੁਹਾਡੇ ਵਰਗੇ ਬੱਚੇ ਖੁੱਲ੍ਹ ਪੈਦਾ ਕਰਦੇ ब थैंक यू अब मेरी बट हुण भी एक रिक्वेस्ट है कि तुसे चलपा कुछ नहीं होता है एस के हिसाब से हैगी है कुछ है। नहीं होता है कोई ले जाओ जे अपना बंदा रह दो ता जात की पीछे को दिक्कत नहीं मेरी लेडीज मेरी विनती है कि पीछे पीछे कोई नहीं पीछे पानी है ये ज्यादा नहीं कोई ढाई घोट था उतर गया था पानी ਆਡੀ ਡੰਗਰਾਂ ਵਾਦੀ ਦੇ ਡੀਰਾਂ ਦੇ ਡੰਗਰ ਗਏ ਨਾ ਪਿੰਡ ਹਾਂ ਉਹਨਾਂ ਰਸ਼ਣ ਪਾਣੀ ਪੂਰੀ ਤਾੜੀ ਨਹੀਂ ਹੈਗੀ ਕਿੰਨੇ ਡੰਗਰ ਹੈਗੇ ਮੈਂ ਅੱਜ ਬੈਕਟਰੀ ਆਪਣੇ ਵੀ ਨਾਮ ਲਾ ਲਿਆ ਲਿਖਾ ਦੇ ਨਾਮ ਦੇਖੇ ਇਹ ਨਾਲ ਹੈਗੇ ਅਸੀਂ ਇੱਥੇ ਪਹੁੰਚਾ ਦਾਂਗੇ ਦੱਸ ਦੋ ਕਿੰਨੇ ਡੰਗਰ ਹੈਗੇ ਠੀਕ ਹੈ ਉਹਦੇ ਢਾਲੀ ਚ ਬੱਤੇ ਮੇਰਪਾਲ ਸਿੰਘ ਤੇ ਆਪਣਾ ਮੈਂ ਰਾਤੀ ਫੋਨ ਕੀਤਾ ਸੀ ਉਹਨਾਂ ਨੂੰ ਫੋਨ ਜਾਣ ਕੇ ਜਿਹੜਾ ਦਾਰੀ ਘੰਟੇ ਤੱਕ ਉਹਨਾਂ ਕੋ ਸਾਰਾ ਕੁਝ ਡੰਗਰ ਉੱਤੇ ਕੋਈ ਨਹੀਂ ਕੋਈ ਨਹੀਂ ਕਰਦਾਂਗੇ ਹਾਂ ਜਿੰਨੇ ਡੇਰੇ ਆ ਨਾ ਜੀ ਸਾਰਿਆਂ ਨੇ ਡੰਗਰ ਪਿੰਡ ਗਏ ਨੇ ਪਿੰਡ ਕਿਤੇ ਕੋਲ ਹੈ 65 ਉਹ ਵੀ ਲੰਮੜਦਾਰ ਵਾ ਤੇ ਨਿਰਮਲ ਸਿੰਘ ਲੰਮੜਦਾਰ ਆਪਾਂ ਉੱਥੇ ਪਹੁੰਚਾ ਦਿੰਨੇ ਕੋਈ ਉੱਥੇ ਪਹੁੰਚਾ ਦਿਓ ਉਹਨਾਂ ਨੂੰ ਰਸਲਪਾਲੀ ਮੈਂ ਇੱਥੇ ਕਿਸੇ ਕੋਲ ਪਾਣੀ ਨਹੀਂ ਤੇ ਮੈਡੀਸਿਨ ਵੀ ਲੋੜ ਹੈ ਮੈਡੀਸਿਨ ਕਿਸੇ ਨੇ ਰੱਖ ਲਓ ਫਿਰ ਰੱਖ ਲਓ ਬਾਬਾ ਜੀ ਰੱਖ ਲਓ ਸਾਰਿਆਂ ਪਿੰਡ ਚਲੇ ਗਿਆਂ ਬਾਬਾ ਜੀ ਰੱਖ ਲਓ ਕਿਸੇ ਨੂੰ ਜ਼ਰੂਰਤ ਪੈ ਜੂਗੀ ਹਾਂ ਮੈਡੀ ਹਲੋ ਮਰੇ ਚੌਰਾ ਦਾ ਨਾ ਨਰਤੇ ਇਹਨਾਂ ਦੇ ਘਰੋਂ ਮੇਨ ਖਦਰਾ ਚੌਰਾ ਦਾ ਆ ਜੀ ਠੀਕ ਹੋ ਇੱਕ ਮਿੰਟ ਧੰਨਵਾਦ ਅਹੀ ਠੀਕ ਹੈ ਠੀਕ ਹੈ ਐਸੋ ਜੇ ਇਹੋ ਜੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ ਇਹ ਇਹ ਬੱਚਾ ਏਡੇ ਏਡੇ ਲੈਗ ਬੱਚੇ ਨੇ ਸਾਰੇ ਦਿਰਾਦ ਤੇ ਫੇਰੇ ਨੇ ਪਹਿਲੇ ਬੰਦੇ ਨੇ ਅਹੀ ਅਹੀ ਸਾਡੇ ਮੰਨ ਦੇ ਵਿੱਚ ਸਰ ਜੀ ਸਾਡੇ ਮੰਨ ਦੇ ਵਿੱਚ ਨਾ ਬੇਟਾ ਡਾਕਟਰਸ਼ਨ ਬੇਟਾ ਜੀ ਸਾਡੇ ਪੰਨ ਦੇ ਵਿੱਚ ਬਹੁਤ ਸਤਿਕਾਰਯੋਗ ਡਾਕਟਰ ਦੇ ਨਾਲ ਸਾਡੇ ਬੱਚੇ ਨੇ ਬਾਹਰ ਅਸੀਂ ਉਹ ਡੱਬਾ ਪਿਆ ਉਹ ਦੇਖੋ ਡੱਬਾ ਪਿਆ ਉਹ ਡੱਬਾ ਪਿਆ ਉਹ ਡੱਬਾ ਪਿਆ ਅਸੀਂ ਇੱਕ ਹਾਸੇ ਦਾ ਹੜ ਲੈ ਕੇ ਆਏ ਜਿਹਨੇ ਵੀ ਭੇਜਿਆ ਉਹ ਵੱਡੀ ਚਲਾਈ ਦੀ ਇੱਕ ਗੋਲੀ ਆਇਆ ਆਹ ਆ ਪਹਿਲੀ ਵਾਰ ਵੇਖਿਆ ਵੀ ਪਹਿਲੀ ਵਾਰ ਅਫਸਰ ਸਾਡੇ ਸਾਨੂੰ ਆ ਜਾਣ ਕੇ ਤੇ ਪੁੱਛਣ ਡੇ ਆ ਬੀਪੀ ਵੀ ਗੋਲੀ ਚਾਹੀਦੀ ਹੈ